ਉਮਰ ਕੋਈ ਹੋਣੀ ਚਾਲੀ ਕੁ ਸਾਲ।
ਚਾਲੀ ਸਾਲ? ਚਾਚੀ ਜੀ, ਇਹ ਗੱਲ ਤੁਸੀਂ ਨਾ ਮੇਰੇ ਨਾਲ ਘਰ ਕੀਤੀ ਤੇ ਨਾ ਹੀ ਮੰਮੀ ਨਾਲ ਕੀਤੀ ਆ।
ਤੇ ਤੁਸੀਂ ਗੱਲ ਕੀਤੀ ਨਹੀਂ ਉਹਨਾਂ ਨਾਲ ਪਹਿਲੋਂ ਕਿ ਮੁੰਡਾ ਵੱਡੀ ਉਮਰ ਦਾ ਵਾ?
ਭਾਜੀ, ਤੁਸੀਂ ਕਿਸੇ ਗੱਲ ਦਾ ਫਿਕਰ ਨਾ ਕਰੋ।
ਦੀਦੀ, ਤੁਹਾਡਾ ਬਹੁਤ ਬਹੁਤ thank you, ਤੁਸੀਂ ਮੇਰਾ ਉੱਥੇ ਰਿਸ਼ਤਾ ਹੋਣ ਤੋਂ ਰੋਕਤਾ।
ਲੈ ਚ thank you ਵਾਲੀ ਕਿਹੜੀ ਗੱਲ ਆ, ਮੈਂ ਤੇਰੀ ਵੱਡੀ ਭੈਣ ਆ।
ਮੇਰੀ ਤੇ ਹਿੰਮਤ ਨਹੀਂ ਹੋਣੀ ਤੁਹਾਡੇ ਕੋਲ ਪੈਸੇ ਮੰਗਣ ਦੀ।
ਨਹੀਂ ਤੇ ਪੈਸੇ ਕਿਉਂ ਨਹੀਂ ਮੰਗਣੇ ਤੂੰ? ਕੱਲ ਨੂੰ ਪੇਪਰ ਨਹੀਂ ਦੇਣਾ?
ਤੇ ਵਾਸ ਲੈਣ ਦਿੰਦੀ ਫਿਰ ਭੈਣ ਦਾ ਘਰ ਉੱਥੋਂ ਜਵਾਬ ਦੇ ਕੇ ਕਿਉਂ ਆਈ ਆ?
ਚੱਲ ਮੈਂ ਕੁਛ ਕਰਦੀ ਆ ਹੁਣ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ। ਮੈਂ ਪਹਿਚਾਨਿਆ ਨਹੀਂ, ਕੌਣ?
ਆਂਟੀ, ਮੈਂ ਸੰਦੀਪ ਨੂੰ ਮਿਲਣਾ ਹੈ।
ਅੱਜ ਤੇ ਬੜਾ ਹੀ ਭਾਗਾਂ ਵਾਲਾ ਦਿਨ ਚੜਿਆ ਵਾ, ਜਿਹੜਾ ਮੈਨੂੰ ਉਸ ਕੁੜੀ ਬਾਰੇ ਪਤਾ ਲੱਗ ਗਿਆ ਵਾ ਜਿਹਦੀਆਂ ਗੱਲਾਂ ਸੋਚ-ਸੋਚ ਕੇ ਮੇਰਾ ਪੁੱਤ ਖੁਸ਼ ਹੁੰਦਾ ਸੀ। ਚੱਲ ਮਣਾ, ਅੱਜ ਮੈਂ ਆਪਣੇ ਪੁੱਤ ਦੀਆਂ ਖੁਸ਼ੀਆਂ ਲੈ ਕੇ ਆਉਂਦੀ ਆ।
ਸੰਦੀਪ ਨੂੰ ਮਿਲਣਾ ਸੀ?
ਹਾਂਜੀ।
ਤੂੰ ਕੌਣ ਹੋਏ ਸੰਦੀਪ ਦਾ ਨਾਂ ਲੈਣ ਵਾਲਾ?
ਆਂਟੀ ਜੀ, ਸਰ ਮੈਂ ਤੇ ਸੰਦੀਪ।
ਕੀ ਸੰਦੀਪ ਸੰਦੀਪ ਲਾਇਆ ਵੇ ਤੂੰ? ਤੇਰੀ ਹਿੰਮਤ ਕਿੱਦਾਂ ਹੋਈ ਮੇਰੀ ਧੀ ਨਾਲ ਆਪਣਾ ਨਾਂ ਜੋੜਨ ਦੀ? ਵੇ ਆਪਣੀ ਧੀ ਨੂੰ ਮੈਂ ਚੰਗੀ ਤਰ੍ਹਾਂ ਜਾਣਨੀ ਆ, ਤੇਰੇ ਵਰਗੇ ਨੂੰ ਤਾਂ ਮੂੰਹ ਬਣਾ ਲਾਵੇ।
ਓਹੋ ਆਂਟੀ, ਤੁਸੀਂ ਮੈਨੂੰ ਗਲਤ ਸਮਝਣ ਦੇ, ਮੇਰੀ ਗੱਲ ਤੇ ਸੁਣ ਲਓ ਪੂਰੀ।
ਕੀ ਤੇਰੀ ਗੱਲ ਸੁਣਨੀ ਆ ਮੈਂ? ਜਿਹੜਾ ਮੇਰੀ ਧੀ ਨਾਲ ਆਪਣਾ ਨਾਂ ਜੋੜਨ ਡਿਆ, ਉਹਦੀ ਨੀ ਮੈਂ ਗੱਲ ਗੁੱਲ ਸੁਣਨੀ।
ਉਹ ਕਮਲ ਭਾਜੀ, ਤੁਸੀਂ ਆਜੋ ਆਜੋ, ਬਹਿ ਜਾਓ।
ਹੋਰ ਮਨਦੀਪ, ਕੀ ਹਾਲ ਆ?
ਬਸ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਬਹੁਤ ਵਧੀਆ।
ਵੇ ਇਹਨੂੰ ਇੱਥੇ ਬਾਹਰ ਲਿਆ, ਇਹਨੂੰ ਬਾਹਰ ਕੱਢ।
ਉਹ ਮੰਮੀ, ਅਗਲੇ ਦੀ ਗੱਲ ਤਾਂ ਸੁਣ ਲਓ ਪਹਿਲਾਂ ਪੂਰੀ, ਐਵੇਂ ਬੈਸੀ ਆਂਡੇ ਜੇ।
ਆਂਟੀ, ਜਿੱਦਾਂ ਤੁਸੀਂ ਸੋਚਣ ਦੇ ਨਾ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਦਰਅਸਲ ਮੈਂ ਤੇ ਸੰਦੀਪ ਨੇ ਇੱਕੋ ਜਗ੍ਹਾ ਕੰਮ ਕਰਨੇ ਆ, ਬੜੇ ਲੰਬੇ ਸਮੇਂ ਤੋਂ ਇੱਕ ਦੂਜੇ ਨੂੰ ਜਾਣਦੇ ਆ, ਤੇ ਜੋ ਤੁਸੀਂ ਸੋਚਣ ਦੇ ਇੱਦਾਂ ਦਾ ਕੁਝ ਵੀ ਨਹੀਂ ਹੈਗਾ ਵਿੱਚ।
ਵੇ ਇਹ ਆਪਣੀ ਸੰਦੀਪ ਨਾਲ ਆਪਣਾ ਨਾਂ ਜੋੜਨ ਡਿਆ ਆ।
ਮਾਫ ਕਰਨਾ ਆਂਟੀ ਜੀ, ਮੈਨੂੰ ਦਰਅਸਲ ਨਾ ਸੰਦੀਪ ਨੇ ਦੱਸਿਆ ਸੀ ਵੀ ਤੁਸੀਂ ਪੂਜਾ ਦਾ ਰਿਸ਼ਤਾ ਭਾਲਦੇ ਫਿਰਦੇ ਜੇ, ਤੇ ਮੈਂ ਉਸੇ ਸਿਲਸਿਲੇ 'ਚ ਆਇਆ ਵਾਂ ਤੁਹਾਡੇ ਕੋਲ।
ਕੀ ਮਤਲਬ ਤੇਰਾ?
ਮਤਲਬ ਆਂਟੀ ਜੀ ਇਹ ਆ ਵੀ ਮੈਂ ਤੁਹਾਡੇ ਕੋਲ ਪੂਜਾ ਦਾ ਹੱਥ ਮੰਗਣ ਆਇਆ ਵਾਂ।
ਨਹੀਂ, ਤੈਨੂੰ ਮਾੜੀ ਜੀ ਗੱਲ ਕੀ ਦੱਸਤੀ ਸੰਦੀਪ ਨੇ? ਤੈਨੂੰ ਪੂਰਾ ਪਤਾ ਪੂਜਾ ਬਾਰੇ? ਤਿਆਰ ਹੋ ਕੇ ਤੇ ਰਿਸ਼ਤਾ ਮੰਗਣ ਆ ਗਿਆ ਆ।
ਉਹ ਭਾਜੀ, ਮੰਮੀ ਦੀ ਗੱਲ ਦਾ ਨਾ ਐਵੇਂ ਗੁੱਸਾ ਨਾ ਕਰਿਓ। ਤੇ ਨਾਲੇ ਮੈਨੂੰ ਇੱਕ ਗੱਲ ਦੱਸੋ, ਤੁਸੀਂ ਪੂਜਾ ਨਾਲ ਵਿਆਹ ਕਰਾਉਣਾ ਆ?
ਕਿਉਂ ਨਹੀਂ ਯਾਰ, ਪੂਜਾ ਵੀ ਤਾਂ ਰੱਬ ਦਾ ਹੀ ਬਣਾਇਆ ਜੀ ਆ।
ਪੂਜਾ, ਆ ਭਾਜੀ ਆਏ ਆ, ਚਾਹ ਬਣਾਈ।
ਠੀਕ ਹੈ ਵੀਰੇ, ਬਣਾਉਣੀ ਆ।
ਪੁੱਤ, ਰਿਸ਼ਤਾ ਤੇ ਲੈ ਕੇ ਤੂੰ ਆ ਗਿਆ ਮੇਰੀ ਧੀ ਦਾ, ਪਰ ਉਹਨੇ ਇਹੋ ਜਿਹੇ ਬੰਦੇ ਨਾਲ ਵਿਆਹ ਨਹੀਂ ਕਰਵਾਉਣਾ ਜਿਹੜਾ ਉਹਦੇ ਤੇ ਤਰਸ ਖਾ ਕੇ ਵਿਆਹ ਕਰਾਊਗਾ।
ਮਨਦੀਪ ਵੀਰੇ ਚਾਹ।
ਹਲੋ ਭਾਜੀ।
ਮਨਦੀਪ ਵੀਰੇ, ਇਹ ਕੌਣ ਆ? ਇਹਨਾਂ ਨੂੰ ਤਾਂ ਮੈਂ ਪਹਿਲਾਂ ਕਦੇ ਨਹੀਂ ਵੇਖਿਆ।
ਇਹ ਨਾ ਮੁੰਡਾ ਆਪਣੀ ਸੰਦੀਪ ਨਾਲ ਪਹਿਲਾਂ ਦੁਕਾਨ ਤੇ ਕੰਮ ਕਰਦਾ ਹੁੰਦਾ ਸੀ। ਇਹ ਤੇਰੇ ਲਈ ਰਿਸ਼ਤਾ ਲੈ ਕੇ ਆਇਆ ਵਾ।
ਮੇਰੇ ਲਈ ਰਿਸ਼ਤਾ? ਪਰ ਵੇਖਣ ਨੂੰ ਤਾਂ ਇਹ ਚੰਗਾ ਭਲਾ ਲੱਗਦਾ ਆ।
ਨਾ ਤੂੰ ਇੱਥੇ ਖਲੋਤੀ ਕੀ ਕਰਦੀ ਆ? ਜਾ ਕੇ ਆਪਣਾ ਅੰਦਰ ਕੰਮ ਕਰ, ਇਹਦੇ ਨਾਲ ਗੱਲ ਅਸੀਂ ਆਪੇ ਕਰ ਲਾਂਗੇ।
ਚੱਲੀ ਆ ਮੰਮੀ, ਪਰ ਇੱਕ ਗੱਲ ਤੁਸੀਂ ਸਾਰੇ ਜਾਣੇ ਮੇਰੇ ਧਿਆਨ ਨਾਲ ਸੁਣ ਲਓ। ਮੇਰਾ ਰਿਸ਼ਤਾ ਭਾਈ ਤੁਸੀਂ ਜਿੱਥੇ ਮਰਜ਼ੀ ਕਰ ਦਿਓ, ਪਰ ਕਿਸੇ ਵੀ ਇਹੋ ਜਿਹੇ ਬੰਦੇ ਨਾਲ ਨਾ ਕਰਿਓ ਜਿਹੜਾ ਮੇਰੇ ਤੇ ਤਰਸ ਖਾ ਕੇ ਮੇਰੇ ਨਾਲ ਰਿਸ਼ਤਾ ਕਰਾਉਣ ਨੂੰ ਫਿਰੇ।
ਪੁੱਤ, ਸੁਣ ਲਿਆ ਮੇਰੀ ਧੀ ਨੇ ਕੀ ਕਿਹਾ ਆ? ਉਹ ਉਹਦੇ ਨਾਲ ਵਿਆਹ ਕਰਾਊਗੀ ਜਿਹੜਾ ਉਹਨੂੰ ਦਿਲੋਂ ਕਰੇਗਾ, ਦਿਮਾਗ ਤੋਂ ਨਹੀਂ।
ਹਾਂਜੀ ਹਾਂਜੀ ਆਂਟੀ, ਮੈਂ ਦਿਲ ਤੇ ਦਿਮਾਗ ਤੋਂ ਹੀ ਸੋਚ ਕੇ ਇੱਥੇ ਆਇਆ ਵਾਂ ਤੇ ਮੈਂ ਤੁਹਾਡੀ ਪੂਜਾ ਦਾ ਹੱਥ ਹੀ ਮੰਗਣ ਆਇਆ, ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਏ ਤੇ।
ਮਨਦੀਪ, ਸੰਦੀਪ ਨੂੰ ਫੋਨ ਲਾ।
ਲਾਉਣਾ ਮੰਮੀ। ਹੈਲੋ।
ਹਾਂ ਮਨਦੀਪ।
ਦੀਦੀ, ਤੁਸੀਂ ਨਾ ਘਰੇ ਜਲਦੀ ਆ ਜਾਓ।
ਕਿਉਂ, ਸਾਰਾ ਕੁਝ ਠੀਕ ਠਾਕ ਹੈ?
ਹਾਂ ਠੀਕ ਆ ਸਭ ਕੁਝ, ਤੁਸੀਂ ਨਾ ਜਲਦੀ ਆ ਜਾਓ ਘਰੇ, ਮੰਮੀ ਨੂੰ ਮਾੜਾ ਜਿਹਾ ਕੰਮ ਆ ਤੁਹਾਡੇ ਨਾਲ।
ਚੱਲ ਠੀਕ, ਮੈਂ ਆਉਣੀ ਛੁੱਟੀ ਲੈ ਕੇ।
ਹਾਂ ਆ ਜਾਓ ਆ ਜਾਓ।
ਕਿੱਦਾਂ ਤੂੰ ਆਪਣੇ ਘਰ 'ਚ ਗੱਲ ਕੀਤੀ ਆ?
ਆਂਟੀ, ਮੈਂ ਲੈ ਆਪਣੇ ਘਰ ਨਹੀਂ ਗੱਲ ਕੀਤੀ, ਪਰ ਜੇ ਤੁਸੀਂ ਹਾਂ ਕਰੋਗੇ ਤੇ ਮੈਂ ਕੱਲ੍ਹ ਆਪਣੀ ਮੰਮੀ ਨੂੰ ਲੈ ਕੇ ਤੁਹਾਡੇ ਘਰ ਆਵਾਂਗਾ।
ਤੇ ਘਰ 'ਚ ਕੌਣ ਕੌਣ ਆ ਹੋਰ?
ਆਂਟੀ, ਦੋ ਵੱਡੀਆਂ ਭੈਣਾਂ ਵਾਂ ਤੇ ਦੋਵੇਂ ਵਿਆਹੀਆਂ ਵਾਂ, ਸੁਖੀ ਆ ਆਪਣੇ ਘਰ, ਤੇ ਮੈਂ ਤੇ ਮੰਮੀ ਘਰ ਰਹਿੰਦੇ ਹਾਂ ਦੋਵੇਂ।
ਅੱਛਾ ਅੱਛਾ।
ਕਮਲ, ਤੂੰ ਇੱਥੇ?
ਮੰਮੀ, ਤੁਸੀਂ ਤੁਸੀਂ ਇੱਥੇ ਕਿੱਦਾਂ?
ਨਾ ਤੂੰ ਮੈਨੂੰ ਦੱਸ ਕੇ ਆਉਂਦਾ, ਜੇ ਤੂੰ ਸਵੇਰੇ ਆਉਂਦਾ ਤੇ ਮੈਨੂੰ ਵੀ ਨਾਲ ਲੈ ਕੇ ਆ ਜਾਂਦਾ।
ਕਮਲ, ਇਹ ਤੇਰੇ ਮੰਮੀ ਆ?
ਹਾਂਜੀ ਆਂਟੀ, ਇਹ ਮੇਰੇ ਮੰਮੀ ਜੇ।
ਕਮਲ, ਜੇ ਤੂੰ ਸੰਦੀਪ ਦੇ ਘਰ ਆਉਣਾ ਸੀ ਤੇ ਮੈਨੂੰ ਵੀ ਸਵੇਰੇ ਆਪਣੇ ਨਾਲ ਹੀ ਲੈ ਕੇ ਆ ਜਾਂਦਾ।
ਪਰ ਮੰਮੀ, ਤੁਸੀਂ ਇੱਥੇ ਕਿੱਦਾਂ ਤੇ ਤੁਹਾਨੂੰ ਸੰਦੀਪ ਦੇ ਘਰ ਦਾ ਕਿੱਦਾਂ ਪਤਾ ਵਾ?
ਨਹੀਂ, ਜੇ ਇਨਸਾਨ ਚਾਵੇ ਤੇ ਰੱਬ ਨੂੰ ਪਾ ਸਕਦਾ ਵਾ। ਇਹ ਤੇ ਫਿਰ ਸੰਦੀਪ ਦਾ ਘਰ ਹੀ। ਤੇ ਨਾਲੇ ਮੈਨੂੰ ਇਹ ਦੱਸ, ਤੂੰ ਇੱਥੇ ਕਿੱਦਾਂ?
ਇਹ ਭੈਣ ਜੀ ਮੇਰੀ ਧੀ ਦਾ ਰਿਸ਼ਤਾ ਲੈ ਕੇ ਆਇਆ ਆ।
ਠੀਕ ਹੈ ਭੈਣ ਜੀ, ਮੈਂ ਵੀ ਆਪਣੇ ਪੁੱਤ ਦਾ ਰਿਸ਼ਤਾ ਤੁਹਾਡੀ ਧੀ ਵਾਸਤੇ ਲੈ ਕੇ ਆਈ ਆ।
ਚਲ ਆ ਜਾਓ ਫਿਰ, ਬਹਿ ਕੇ ਗੱਲ ਕਰਦੇ ਆ, ਅੰਦਰ ਆ ਜਾਓ। ਬਹਿ ਜਾ ਕਮਲ ਤੂੰ ਇੱਥੇ।
ਲੱਗਦਾ ਮੰਮੀ ਇਹ ਸੋਚਦੇ ਪਏ ਆ ਵੀ ਮੈਂ ਸੰਦੀਪ ਦਾ ਰਿਸ਼ਤਾ ਲੈਣ ਆਇਆ ਵਾਂ, ਪਰ ਜਦੋਂ ਮੰਮੀ ਨੂੰ ਇਹ ਪਤਾ ਲੱਗੂਗਾ ਕਿ ਮੈਂ ਪੂਜਾ ਨਾਲ ਵਿਆਹ ਕਰਾਉਣਾ ਆ, ਤੇ ਮੰਮੀ ਕੀ ਸੋਚਣਗੇ ਮੇਰੇ ਬਾਰੇ? ਯਾਰ ਮੰਮੀ ਹੁਣ ਕੋਈ ਪੰਗਾ ਹੀ ਨਾ ਪਾ ਦੇ। ਚਲੋ ਦੇਖੀ ਜਾਊਗੀ ਕੀ ਹੁੰਦਾ ਹੁਣ।
ਜੇ ਭੈਣ ਜੀ ਮੈਨੂੰ ਕਮਲ ਦੱਸ ਕੇ ਆਉਂਦਾ, ਮੈਂ ਕੋਈ ਤਿਆਰੀ ਕਰਕੇ ਕੋਈ ਸਗਨ ਲੈ ਕੇ ਆਉਂਦੀ।
ਭੈਣ ਜੀ, ਜਿੱਦਾਂ ਜਵਾਕ ਨੂੰ ਚੰਗਾ ਲੱਗਾ, ਉਹ ਕਹਿੰਦਾ ਹੋਣਾ ਪਹਿਲੇ ਮੈਂ ਗੱਲ ਕਰ ਆਉਣਾ ਤੇ ਫੇਰ ਤੁਹਾਨੂੰ ਦੱਸਣਾ ਜਾ ਕੇ।
ਹਾਂਜੀ ਹਾਂਜੀ ਭੈਣ ਜੀ, ਮੇਰਾ ਪੁੱਤ ਬੜਾ ਸਾਊ ਆ, ਤੁਸੀਂ ਬੇਸ਼ੱਕ ਸਾਰੇ ਪਿੰਡ 'ਚੋਂ ਪਤਾ ਕਰਕੇ ਵੇਖ ਲਿਓ। ਤੇ ਜਦੋਂ ਦਾ ਇਹਦੇ ਡੈਡੀ ਇਦਾਂ ਹੋ ਗਏ ਨੇ, ਉਦੋਂ ਦੀ ਸਾਰੀ ਜ਼ਿੰਮੇਵਾਰੀ ਇਹਨੇ ਚੁੱਕੀ ਆ ਸਾਡੀ।
ਭੈਣ ਜੀ, ਮੇਰੇ ਵੀ ਇਦਾਂ ਹੀ ਆ, ਸਾਰੀ ਜ਼ਿੰਮੇਵਾਰੀ ਮੇਰੀ ਵੱਡੀ ਧੀ ਤੇ ਆ। ਸਾਰੀ ਪੜ੍ਹਾਈ ਲਿਖਾਈ ਦਾ ਮੁੰਡੇ ਦਾ ਖਰਚਾ ਉਹੋ ਹੀ ਚੁੱਕਦੀ ਆ, ਸਾਰੇ ਘਰ ਦਾ ਖਰਚੇ ਉਹਨੇ ਚੁੱਕੇ ਆ।
ਹਾਂਜੀ ਹਾਂਜੀ ਭੈਣ ਜੀ, ਕਮਲ ਬੜੀ ਤਾਰੀਫ ਕਰਦਾ ਵਾ ਕਿ ਸੰਦੀਪ ਨੇ ਸਾਰੇ ਘਰ ਦਾ ਖਰਚਾ ਚੁੱਕਿਆ ਵਾ।
ਹਾਂਜੀ ਭੈਣ ਜੀ।
ਮੰਮੀ, ਤੁਸੀਂ ਨਾ ਕਰੋ ਗੱਲਾਂ ਬਾਤਾਂ, ਮੈਂ ਮਾੜਾ ਜਿਹਾ ਪੂਜਾ ਵੱਲ ਹੋ ਕੇ ਆਇਆ।
ਜੇ ਪੂਜਾ ਕੋ ਚੱਲਿਆ ਨਾ ਤੇ ਉਹਨੂੰ ਕਹੀ ਕਮਲ ਦੀ ਮੰਮੀ ਆਈ ਆ, ਚਾਹ ਚੂ ਬਣਾਵੇ।
ਕੋਈ ਨਹੀਂ, ਮੈਂ ਕਹਿ ਦਿੰਦਾ।
ਹੋਰ ਸੁਣਾਓ ਤੁਸੀਂ ਭੈਣ ਜੀ?
ਪੂਜਾ, ਕੀ ਗੱਲ ਹੋ ਗਈ ਹੈ? ਕੀ ਸੋਚੀ ਜਾਂਦੀ ਆ?
ਮੈਂ ਇਹ ਸੋਚਣੀ ਆ ਕਿ ਇੰਨਾ ਚੰਗਾ ਮੁੰਡਾ ਮੇਰੇ ਵਾਸਤੇ ਰਿਸ਼ਤਾ ਵੇਖਣ ਆ ਗਿਆ।
ਉਹ ਕੱਲਾ ਮੁੰਡਾ ਨਹੀਂ ਆਇਆ, ਉਹਦੀ ਮਾਂ ਵੀ ਆ ਗਈ ਮਗਰੇ ਮਗਰੇ।
ਕੀ ਕਿਹਾ? ਮੈਂ ਕੁਛ ਸਮਝੀ ਨਹੀਂ।
ਉਹ ਪਹਿਲਾਂ ਤਾਂ ਕਮਲ ਕੱਲਾ ਆਇਆ ਸੀ ਨਾ, ਤੇ ਉਹਦੀ ਮਾਂ ਨੂੰ ਪਤਾ ਨਹੀਂ ਕਿੱਦਾਂ ਪਤਾ ਲੱਗ ਗਿਆ, ਉਹ ਵੀ ਮਗਰੇ ਮਗਰੇ ਆ ਗਈ ਰਿਸ਼ਤਾ ਲੈ ਕੇ।
ਉਹ ਤਾਂ ਠੀਕ ਆ ਵੀਰੇ, ਪਰ ਪਤਾ ਨਹੀਂ ਕਿਉਂ ਮੈਨੂੰ ਨਾ ਡਰ ਜਿਹਾ ਲੱਗੀ ਜਾਂਦਾ, ਕਿਉਂਕਿ ਮੈਂ ਸ਼ੁਰੂ ਤੋਂ ਇਹੀ ਸੁਣਦੀ ਆਈ ਆ ਕਿ ਜਿਹੜੀ ਕੁੜੀ ਲੰਗੜੀ ਜਾਂ ਇੱਦਾਂ ਦੀ ਹੁੰਦੀ ਆ ਨਾ, ਉਹਨੂੰ ਘਰ ਵਾਲਾ ਵੀ ਹਮੇਸ਼ਾ ਉੱਦਾਂ ਦਾ ਹੀ ਮਿਲਦਾ ਵਾ।
ਤੂੰ ਨਾ ਇਹਨਾਂ ਗੱਲਾਂ ਵੱਲ ਬਹੁਤਾ ਧਿਆਨ ਨਾ ਦੇ, ਤੇ ਨਾਲੇ ਮੇਰੀ ਗੱਲ ਸੁਣ, ਅੱਜ ਕੱਲ੍ਹ ਨਾ ਜ਼ਮਾਨਾ ਬਦਲ ਗਿਆ ਵਾ, ਕੋਈ ਕਿਸੇ ਦੇ ਨਾਲ ਭੇਦਭਾਵ ਨਹੀਂ ਕਰਦਾ।
ਪਰ ਵੀਰੇ, ਦੀਦੀ ਤੋਂ ਪਹਿਲਾਂ ਮੈਂ ਰਿਸ਼ਤਾ ਕਿਵੇਂ ਕਰ ਲਾਂਗੀ?
ਉਹ ਤੂੰ ਛੱਡ ਉਹਨਾਂ ਗੱਲਾਂ ਨੂੰ, ਹੁਣ ਇਹ ਵੀ ਦੇਖ ਹਾਂ, ਦੀਦੀ ਆਪਣੇ ਵਾਸਤੇ ਕਿੰਨਾ ਕੁਝ ਕਰਦੀ ਪਈ ਆ। ਜੇ ਤੇਰਾ ਰਿਸ਼ਤਾ ਹੋ ਜਾਊਗਾ ਤੇ ਦੀਦੀ ਵੀ ਖੁਸ਼ ਹੋ ਜਾਊਗੀ। ਜਿੰਨਾ ਚਿਰ ਆਪਣਾ ਨਾ ਨਾ ਪੂਜਾ ਕੁਝ ਬਣਿਆ, ਤੇ ਦੀਦੀ ਨੇ ਵੀ ਨਹੀਂ ਆਪਣੇ ਬਾਰੇ ਸੋਚਣਾ।
ਚਲੋ ਠੀਕ ਹੈ ਫਿਰ ਵੀਰੇ, ਪਰ ਦੀਦੀ ਸਾਡੇ ਵਾਸਤੇ ਜੋ ਕੁਛ ਵੀ ਕਰਨ ਦੇ ਆ ਨਾ, ਉਹਨਾਂ ਦਾ ਅਹਿਸਾਨ ਅਸੀਂ ਕਦੀ ਨਹੀਂ ਦੇ ਸਕਦੇ। ਬਾਕੀ ਜੋ ਵੀ ਦੀਦੀ ਨੂੰ ਠੀਕ ਲੱਗਦਾ ਵਾ ਨਾ, ਅਸੀਂ ਦੀਦੀ ਦੀ ਹਾਂ 'ਚ ਹਾਂ ਹੀ ਮਿਲਾਵਾਂਗੇ।
ਚੱਲ ਤੂੰ ਹੁਣ ਏਦਾਂ ਕਰ, ਉਹ ਕਮਲ ਦੀ ਮਾਂ ਬਾਹਰ ਆਈ ਆ, ਉਹਨੂੰ ਚਾਹ ਪਾਣੀ ਪੁੱਛ ਲਾ।
ਚਲੋ ਠੀਕ ਆ।
ਚੱਲ ਮੈਂ ਸੰਦੀਪ ਭੈਣ ਨੂੰ ਫੋਨ ਕਰ ਹੀ ਲਵਾਂ।
ਪਤਾ ਨਹੀਂ ਕਿਹੜੀ ਗੱਲ ਹੋ ਗਈ ਆ, ਮਨਦੀਪ ਨੇ ਅਚਾਨਕ ਬੁਲਾ ਲਿਆ ਮੈਨੂੰ ਫੋਨ ਕਰਕੇ।
ਹੈਲੋ।
ਹੈਲੋ।
ਹਾਂ ਮਨਦੀਪ, ਐਡੀ ਕਿਹੜੀ ਗੱਲ ਹੋ ਗਈ ਆ?
ਉਹ ਦੀਦੀ, ਕਮਲ ਆਇਆ ਵਾ ਰਿਸ਼ਤਾ ਲੈ ਕੇ ਪੂਜਾ ਲਈ।
ਅੱਛਾ, ਕਮਲ ਆਇਆ ਵਾ, ਤੇ ਇਹ ਗੱਲ ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸੀ?
ਪਹਿਲਾਂ ਕੀ ਦੱਸਣੀ ਸੀ ਤੁਹਾਨੂੰ, ਮੰਮੀ ਤੇ ਗੁੱਸੇ 'ਚ ਹੀ ਬੜੀ ਸੀ। ਹੁਣ ਮਸਾਂ ਮਸਾਂ ਮੰਮੀ ਦਾ ਗੁੱਸਾ ਠੰਡਾ ਹੋਇਆ ਵਾ।
ਅੱਛਾ, ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਕਿ ਕਮਲ ਆਇਆ ਕੀ ਲੈਣ ਆ।
ਤੇ ਤੁਸੀਂ ਛੇਤੀ ਆਓ ਤੇ ਆ ਕੇ ਸਾਰਾ ਕੁਝ ਸਾਂਭੋ।
ਚੱਲ ਠੀਕ, ਮੈਂ ਆਉਣੀ ਆ, ਗਲੀ 'ਚ ਹੀ ਆ ਬਸ।
ਆ ਜਾਓ, ਆ ਜਾਓ।
ਭੈਣ ਜੀ, ਆ ਜੇ ਮੇਰੀ ਛੋਟੀ ਕੁੜੀ, ਬੜੀ ਸਿਆਣੀ ਆ ਮੇਰੀ ਧੀ, ਜਿਹੜੇ ਘਰ 'ਚ ਜਾਊਗੀ ਨਾ ਸਵਰਗ ਬਣਾ ਦਊਗੀ।
ਹਾਂਜੀ ਭੈਣ ਜੀ, ਮੈਂ ਵੀ ਇਹੋ ਚਾਹੁੰਦੀ ਆ ਕਿ ਜਿਹੜੀ ਮੇਰੇ ਘਰ ਨੂੰ ਬਣ ਕੇ ਆਵੇ ਨਾ, ਤੇ ਉਹ ਵੀ ਮੇਰੇ ਘਰ ਨੂੰ ਸਵਰਗ ਬਣਾ ਦੇ।
ਭੈਣ ਜੀ, ਤੁਸੀਂ ਬੇਫਿਕਰੇ ਹੋ ਜਾਓ, ਤੁਹਾਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਮਿਲੂਗਾ।
ਹਾਂਜੀ ਹਾਂਜੀ ਭੈਣ ਜੀ, ਵੈਸੇ ਤੇ ਮੈਨੂੰ ਮੇਰੇ ਪੁੱਤ ਤੇ ਪੂਰਾ ਯਕੀਨ ਆ, ਉਹ ਕੋਈ ਗਲਤ ਫੈਸਲਾ ਨਹੀਂ ਲੈ ਸਕਦਾ।
ਲੈ ਆ ਗਈ ਜੇ ਮੇਰੀ ਵੱਡੀ ਕੁੜੀ ਵੀ ਸੰਦੀਪ।
ਕਮਲ, ਤੂੰ ਮੈਨੂੰ ਦੱਸ ਤੇ ਦਿੰਦਾ ਕਿ ਤੂੰ ਰਿਸ਼ਤਾ ਲੈ ਕੇ ਆਉਣ ਲੱਗਾ ਵਾ।
ਸੰਦੀਪ, ਪਲੀਜ਼ ਮੈਨੂੰ ਗਲਤ ਨਾ ਸਮਝੀ, ਮੈਂ ਤੇ ਇਹੀ ਚਾਹੁੰਦਾ ਮੈਂ ਕਿਸੇ ਨਾ ਕਿਸੇ ਤਰ੍ਹਾਂ ਤੇਰੇ ਕੰਮ ਆ ਸਕਾਂ।
ਤੈਨੂੰ ਪਤਾ ਵੀ ਹੈ ਤੂੰ ਕਰਨ ਕੀ ਲੱਗਾ ਵਾ? ਕਿਤੇ ਕੱਲ ਦੀਆਂ ਮੇਰੀਆਂ ਗੱਲਾਂ ਸੁਣ ਕੇ ਤੇ ਨਹੀਂ ਆ ਗਿਆ?
ਨਹੀਂ ਨਹੀਂ ਸੰਦੀਪ, ਮੈਂ ਕਿਸੇ ਦੀਆਂ ਗੱਲਾਂ 'ਚ ਨਹੀਂ ਆਇਆ, ਪਰ ਜਦੋਂ ਤੋਂ ਮੈਨੂੰ ਸਾਰੀ ਗੱਲ ਦੱਸੀ ਨਾ ਪੂਜਾ ਬਾਰੇ, ਤੇ ਮੈਨੂੰ ਇਦਾਂ ਲੱਗਾ ਜਿੱਦਾਂ ਰੱਬ ਨੇ ਮੈਨੂੰ ਤੇਰੇ ਨਾਲ ਇਸੇ ਕੰਮ ਲਈ ਮਿਲਾਇਆ ਵਾ।
ਬਸ ਵੀ ਕਰੋ ਹੁਣ, ਤੁਸੀਂ ਸਾਰੀਆਂ ਗੱਲਾਂ ਕਰੀ ਜਾਣੀਆਂ ਵਾ, ਕੁਝ ਗੱਲਾਂ ਸਾਨੂੰ ਵੀ ਕਰਨ ਦਿਓ। ਕਿਉਂ ਭੈਣ ਜੀ, ਸਾਨੂੰ ਨਾ ਕੁੜੀ ਪਸੰਦ ਆ, ਜੇ ਤੁਸੀਂ ਚਾਹੋ ਤੇ ਅਸੀਂ ਅੱਜ ਹੀ ਚੁੰਨੀ ਚੜਾ ਕਰਕੇ ਲੈ ਜਾਈਏ।
ਅੱਜ ਹੀ?
ਹਾਂਜੀ ਭੈਣ ਜੀ।
ਚਲੋ ਭੈਣ ਜੀ, ਜਿੱਦਾਂ ਤੁਹਾਨੂੰ ਚੰਗਾ ਲੱਗਦਾ ਉਦਾਂ ਹੀ ਕਰ ਲੈਨੇ ਆ।
ਠੀਕ ਹੈ ਭੈਣ ਜੀ।
ਜਾਓ ਸੰਦੀਪ, ਕਰੋ ਫਿਰ ਤਿਆਰੀਆਂ।
ਠੀਕ ਆ ਮੰਮੀ। ਕਮਲ ਨੇ ਫੈਸਲਾ ਕਰ ਲਿਆ ਪੂਜਾ ਨਾਲ ਵਿਆਹ ਕਰਨ ਲਈ।
ਦੀਦੀ, ਕੀ ਹੋਇਆ? ਤੁਸੀਂ ਇੰਨੀ ਟੈਨਸ਼ਨ 'ਚ ਕਿਉਂ ਲੱਗਣ ਦੇ ਹੋ?
ਨਹੀਂ ਪੂਜਾ, ਮੈਂ ਟੈਨਸ਼ਨ ਵਿੱਚ ਨਹੀਂ ਆ। ਮੈਨੂੰ ਤੇ ਸਗੋਂ ਖੁਸ਼ੀ ਹੁੰਦੀ ਆ ਕਿ ਮੇਰੇ ਭੈਣ ਦਾ ਵੀ ਵਿਆਹ ਹੋ ਚੱਲਾ, ਇਹ ਵੀ ਕਿਸੇ ਦੀ ਘਰ ਦੀ ਨੂੰਹ ਬਣੇਗੀ।
ਪਰ ਦੀਦੀ, ਮੈਂ ਤੁਹਾਡੇ ਤੋਂ ਪਹਿਲਾਂ ਨਾ ਆਪਣੇ ਵਿਆਹ ਬਾਰੇ ਕੁਛ ਨਹੀਂ ਸੀ ਸੋਚਿਆ।
ਤੇ ਫਿਰ ਕੀ ਹੋ ਗਿਆ ਨਹੀਂ ਸੋਚਿਆ ਤੇ? ਮੈਂ ਤਾਂ ਸੋਚਿਆ ਸੀ ਨਾ ਕਿ ਮੇਰੇ ਤੋਂ ਪਹਿਲਾਂ ਨਾ ਤੇਰਾ ਵਿਆਹ ਹੋਏਗਾ। ਚਲ ਆ ਨਾ, ਇਹ ਤਿਆਰ ਕਰਾਂ ਤੈਨੂੰ, ਆ ਜਾ, ਪਾ ਚੱਪਲ।
ਸੰਦੀਪ, ਲੈ ਆਇਆ ਹੁਣ ਇਹਨਾਂ ਦੀ ਅਮਾਨਤ। ਮਨਦੀਪ, ਜਾ ਮਠਿਆਈ ਫੜ ਲਿਆ ਜਿਹੜੀ ਕੁੜੀ ਦੇ ਝੋਲੀ ਚ ਪਾਉਣੀ ਆ।
ਚਲੋ ਠੀਕ ਹੈ ਮੰਮੀ, ਮੈਂ ਲੈ ਆਇਆ।
ਨਾ ਆ ਕੀ, ਤੂੰ ਇਹਨੂੰ ਇਹਦੇ ਕੋਲ ਕਿਉਂ ਬਿਠਾਈ ਜਾਣ ਡਈ ਆ?
ਭੈਣ ਜੀ, ਉਹਨੂੰ ਹੀ ਬਿਠਾਵਾਂਗੇ ਜਿਹਨੂੰ ਤੁਹਾਡੇ ਮੁੰਡੇ ਨੇ ਪਸੰਦ ਕੀਤਾ।
ਤੁਹਾਨੂੰ ਕਿਹਨੇ ਕਿਹਾ ਵਾ ਕਿ ਅਸੀਂ ਇਹਨੂੰ ਲੰਗੜੀ ਜੀ ਨੂੰ ਪਸੰਦ ਕੀਤਾ ਵਾ? ਅਸੀਂ ਤੇ ਤੁਹਾਡੀ ਵੱਡੀ ਕੁੜੀ ਨੂੰ ਪਸੰਦ ਕੀਤਾ ਵਾ।